ਅੱਜ ਆਪਾਂ ਜਿਹੜੀ ਗੱਲ ਕਰਦੇ ਹਾਂ ਉਹ ਹੈਗੀ ਆ ਘੀਆ ਬਾਰੇ, ਜਿਨ੍ਹਾਂ ਨੂੰ ਵੱਡਾ ਵੀ ਕਹਿ ਦਿੰਦੇ ਨੇ, ਕਈ ਜਗ੍ਹਾ 'ਤੇ ਘੀਆ ਵੀ ਕਹਿ ਦਿੰਦੇ ਨੇ ਅਤੇ ਆਪਣੇ ਕਈ ਜਗ੍ਹਾ 'ਤੇ ਕੱਦੂ ਵੀ ਕਹਿ ਦਿੰਦੇ ਨੇ। ਸੋ ਸਾਡੇ ਇੱਥੇ ਇਹਨਾਂ ਨੂੰ ਵੱਡਾ ਵੀ ਕਹਿੰਦੇ ਨੇ ਅਤੇ ਘੀਆ ਵੀ ਕਹਿੰਦੇ ਨੇ। ਅਤੇ ਪਹਿਲਾਂ ਤਾਂ ਦੇਖ ਲਓ ਤੁਸੀਂ ਮੇਰੀ ਜਿਹੜੀ ਫਸਲ ਬਾੜੀ ਆ, ਸਬਜ਼ੀ ਸਾਰੀ। ਅਤੇ ਇਸ ਵਾਰ ਜਿਹੜਾ ਜ਼ਿਆਦਾ ਹੀ ਇਹ ਇੱਕ ਦੂਜੇ ਦੇ ਵਿੱਚ ਮਿਕਸ ਹੋ ਗਈਆਂ ਬੇਲਾਂ, ਕੱਦੂਆਂ ਦੀਆਂ ਵੀ ਅਤੇ ਘੀਆ ਤੋਰੀਆਂ ਦੀਆਂ ਵੀ ਅਤੇ ਵੱਡਾਂ ਦੀਆਂ ਵੀ। ਅਤੇ ਪਰ ਆਪਣੇ ਜਿਹੜਾ ਲੱਗਦਾ ਆ ਉਹ ਸਾਰਾ ਕੁਝ ਹੀ ਲੱਗਦਾ ਆ। ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਉਣੇ ਆ, ਆਪਣੇ ਕੋਲੇ ਸਾਰਾ ਕੁਝ ਹੀ ਲੱਗਦਾ ਆ, ਘੇ ਤੋਰੀਆਂ ਵੀ, ਵੱਡਾਂ ਵੀ ਅਤੇ ਕੱਦੂ ਵੀ। ਅਤੇ ਆਪਾਂ ਹੁਣ ਤੁਹਾਨੂੰ ਜਿਹੜਾ ਲਾਈਵ ਦਿਖਾਉਂਦੇ ਆ ਵੱਡਾਂ। ਕਈਆਂ ਦਾ ਇਹ ਆਉਂਦਾ ਹੈ ਕਿ ਵੱਡਾਂ ਨਹੀਂ ਸਾਡੇ ਲੱਗਦੀਆਂ ਅਤੇ ਘੇ ਤੋਰੀਆਂ ਨਹੀਂ ਲੱਗਦੀਆਂ। ਸੋ ਵੱਡਾਂ ਲੱਗੀਆਂ ਹੋਈਆਂ ਨੇ ਅਤੇ ਹੋਰ ਘੇ ਤੋਰੀਆਂ ਵੀ ਲੱਗੀਆਂ ਹੋਈਆਂ ਨੇ। ਸੋ ਕਈਆਂ ਦਾ ਜਿਹੜਾ ਇਹ ਕਹਿਣਾ ਆ ਕਿ ਜਾਂ ਫਿਰ ਜਿਹੜੇ ਚੂਹੇ ਆ ਉਹ ਜਿਹੜੇ ਆ ਆਪਣੇ ਗਲ ਜਾਂਦੇ ਨੇ। ਅਤੇ ਜਿੱਦਾਂ ਕਿ ਆ ਤੁਸੀਂ ਦੇਖ ਰਹੇ ਆ ਚੂਹਾ ਥੋੜ੍ਹਾ ਇੰਨਾ ਕੁ ਹੋ ਕੇ ਜਿਹੜਾ ਗਲ ਜਾਂਦਾ ਆ, ਉਹਦੇ ਬਾਰੇ ਅੱਜ ਆਪਾਂ ਜਾਣਕਾਰੀ ਲੈਂਦੇ ਆ ਵੀ ਜਿਹੜਾ ਆ ਕਿਉਂ ਇੱਦਾਂ ਹੁੰਦੀ ਆ। ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਆਪਾਂ ਦਿੰਦੇ ਆ। ਪਰ ਹਾਂ, ਸਾਡੇ ਆਪਣੇ ਜਿਹੜਾ ਬਿਨਾਂ ਕਿਸੇ ਸਪਰੇਅ ਤੋਂ, ਬਿਨਾਂ ਕਿਸੇ ਵੀ ਦਵਾਈ ਤੋਂ ਜਿਹੜਾ ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੱਗਦੀਆਂ ਨੇ, ਔਰਗੈਨਿਕ ਤਰੀਕੇ ਨਾਲ ਸਬਜ਼ੀ ਜਿਹੜੀ ਆਪਾਂ ਤਿਆਰ ਕਰੀਦੀ ਆ। ਸੋ ਦਿੰਨੇ ਤੁਹਾਨੂੰ ਜਾਣਕਾਰੀ ਇਸ ਬਾਰੇ ਵੀ।
ਮੈਂ ਨਾ ਕੁਛ ਟਾਈਮ ਪਹਿਲਾਂ ਬਲੌਗ ਦੇਖਦੀ ਸੀ, ਜਿਵੇਂ ਤੁਸੀਂ ਮੇਰਾ ਬਲੌਗ ਦੇਖ ਰਹੇ ਆ ਇੱਦਾਂ ਹੀ ਮੈਂ ਕਿਸੇ ਦਾ ਬਲੌਗ ਦੇਖ ਰਹੀ ਸੀ। ਕਿਸੇ ਮੇਰੇ ਵੀਰ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਸੀ ਅਤੇ ਉਹ ਘੀਆ ਦੀਆਂ ਬੇਲਾਂ ਬਾਰੇ ਹੀ ਸੀ। ਉਹਨਾਂ ਨੇ ਰੂੜੀ ਦੇ ਉੱਤੇ ਜਿਹੜੀ ਵੇਲ ਉਗਾਈ ਹੋਈ ਸੀ ਅਤੇ ਬਹੁਤ ਜ਼ਿਆਦਾ ਜਿਹੜਾ ਉਹਨੂੰ ਫਲ ਲੱਗਿਆ ਹੋਇਆ ਸੀ। ਅਤੇ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਮੇਰੀ ਜਿਹੜੀ ਪਰਸਨਲ ਰਾਏ ਆ ਉਹ ਵੀ ਸਾਰਿਆਂ ਨੂੰ ਇਹੀ ਹੁੰਦੀ ਆ ਕਿ ਬਿਨਾਂ ਕਿਸੇ ਸਪਰੇਅ ਤੋਂ ਔਰਗੈਨਿਕ ਤਰੀਕੇ ਨਾਲ ਜਿਹੜੀ ਸਬਜ਼ੀ ਆ ਉਹ ਤਿਆਰ ਕਰੋ। ਅਤੇ ਹੁਣ ਗੱਲ ਇਹ ਆ ਕਿ ਹਰੇਕ ਦੇ ਜਿਹੜੀ ਘਰੇ ਆ ਉਹ ਰੂੜੀ ਤੋਂ ਬਣੀ ਖਾਦ ਨਹੀਂ ਹੁੰਦੀ, ਜਾਂ ਫਿਰ ਇਹ ਕਹਿ ਲਓ ਕਿ ਰੂੜੀ ਨਹੀਂ ਹੁੰਦੀ, ਕਿਉਂਕਿ ਕਈਆਂ ਨੇ ਪਸ਼ੂ ਜਿਹੜੇ ਆ ਉਹ ਨਹੀਂ ਰੱਖੇ ਹੁੰਦੇ ਅਤੇ ਰੂੜੀ ਜਿਹੜੀ ਆ ਉਹ ਪਸ਼ੂਆਂ ਤੋਂ ਹੀ ਤਿਆਰ ਹੁੰਦੀ ਆ, ਪਸ਼ੂਆਂ ਦੇ ਗੋਹੇ ਤੋਂ ਹੀ ਤਿਆਰ ਹੁੰਦੀ ਆ। ਅਤੇ ਮੈਂ ਇਹ ਕਹਾਂਗੀ ਕਿ ਜੇ ਤੁਹਾਡੇ ਕੋਲ ਨਹੀਂ ਤਾਂ ਤੁਸੀਂ ਕਿਸੇ ਤੋਂ ਜਿਹੜੇ ਇੱਕ ਸਾਲ ਪੁਰਾਣਾ ਢੇਰ ਆ, ਰੂੜੀ ਆ, ਉਹਨੂੰ ਲਿਆ ਕੇ ਇਹਨਾਂ ਦੀਆਂ ਜੜ੍ਹਾਂ ਦੇ ਕੋਲ ਰੱਖ ਦਿਓ, ਪੰਦਰਾਂ ਵੀਹ ਦਿਨਾਂ ਬਾਅਦ ਜ਼ਰੂਰ ਰੱਖੋ ਅਤੇ ਬਹੁਤ ਜ਼ਿਆਦਾ ਜਿਹੜਾ ਫਲ ਲੱਗੂਗਾ। ਤੁਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ ਮੇਰੀ ਜਿਹੜੀ ਸਬਜ਼ੀ ਆ, ਆਪਾਂ ਕੋਈ ਸਪਰੇਅ ਨਹੀਂ ਕੀਤੀ, ਆਪਾਂ ਕੋਈ ਖਾਦ ਨਹੀਂ ਪਾਈ, ਬਸ ਇੱਕੋ ਤਰੀਕਾ ਰੂੜੀ ਦੀ ਖਾਦ। ਅਤੇ ਪਿੰਡ ਵਿੱਚ ਆਪਾਂ ਜਿਹੜੀ ਸਬਜ਼ੀ ਆ, ਮੈਂ ਪਹਿਲਾਂ ਵੀ ਆਪਣੇ ਬਲੌਗ ਵਿੱਚ ਦੱਸਿਆ ਕਿ ਮੈਂ ਪਿੰਡ ਵਿੱਚ ਸਬਜ਼ੀ ਜਿਹੜੀ ਆ ਉਹ ਸੇਲ ਕਰਦੀ ਹਾਂ ਅਤੇ ਹਰੇਕ ਦਾ ਜਿਹੜਾ ਇਹੀ ਕਹਿਣਾ ਹੁੰਦਾ ਕਿ ਬਾਜ਼ਾਰ ਦੀ ਜਿਹੜੀ ਸਬਜ਼ੀ ਆ ਉਹ ਤੋਂ ਕਿਤੇ ਜ਼ਿਆਦਾ ਜਿਹੜੀ ਇਹ ਸਬਜ਼ੀ ਆ ਇਹ ਸਵਾਦ ਬਣਦੀ ਆ। ਕਿਉਂ? ਕਿਉਂਕਿ ਆਪਾਂ ਇਹ ਔਰਗੈਨਿਕ ਤਰੀਕੇ ਨਾਲ ਤਿਆਰ ਕਰਦੇ ਹਾਂ। ਬਾਕੀ ਜੇ ਆਪਾਂ ਸਬਰ ਰੱਖੀਏ, ਜਿਹੜੀ ਫਸਲ ਆ ਉਹ ਸਬਰ ਮੰਗਦੀ ਆ ਅਤੇ ਜਿਹੜਾ ਫਲ ਆ ਉਹ ਆਪੇ ਲੱਗੂਗਾ। ਜੇ ਆਪਾਂ ਬੇਸਬਰੇ ਹੋ ਕੇ ਸਪਰੇਹਾਂ ਦੇ ਚੱਕਰ ਵਿੱਚ ਪੈਣਾ ਆ, ਫਿਰ ਤਾਂ ਉਹੀ ਆ ਕਿ ਆਪਾਂ ਜ਼ਹਿਰ ਖਾਵਾਂਗੇ। ਅਤੇ ਬਾਕੀ ਮੇਰਾ ਇਹੀ ਕਹਿਣਾ ਆ ਵੀ ਔਰਗੈਨਿਕ ਤਰੀਕੇ ਨਾਲ ਸਬਜ਼ੀ ਤਿਆਰ ਕਰੋ, ਜ਼ਹਿਰ ਮੁਕਤ ਸਬਜ਼ੀ ਖਾਓ।